ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਨਕਾਬ ਦੀ ਜ਼ਿੰਦਗੀ ਹੈ, ਹਰ ਕੋਈ ਨਕਾਬ ਪਹਿਨੇ ਫਿਰਦਾ ਹੈ। ਭੇਤ ਕੌਣ ਜਾਣਦਾ ਹੈ ਤੇ ਕੌਣ ਭੇਤ ਦਿੰਦਾ ਹੈ, ਪਤਾ ਹੀ ਨਹੀਂ ਲੱਗਦਾ ਇਸ ਰੰਗ ਬਰੰਗੀ ਦੁਨੀਆ ਵਿੱਚ ਕੌਣ ਕਿਹੜਾ ਰੰਗ ਪਹਿਨੀ ਫਿਰਦਾ ਹੈ, ਹੈ ਨਾ। ਬੜੇ ਤਰੀਕੇ ਦੇ ਨਾਲ, ਬੜੇ ਤਰੀਕੇ ਦੇ ਨਾਲ, ਬੜੇ ਸੌਖੇ ਤਰੀਕੇ ਦੇ ਨਾਲ ਅਸੀਂ ਹਰ ਇਨਸਾਨ ਨੂੰ ਬੇਵਕੂਫ ਬਣਾ ਜਾਂਦੇ ਹਾਂ। ਕਦੀ ਇਹ ਕਿਉਂ ਨਹੀਂ ਸੋਚਦੇ ਕਿ ਜਿਸ ਨੂੰ ਬੇਵਕੂਫ ਬਣਾ ਰਹੇ ਹਾਂ, ਜੋ ਅਸੀਂ ਚਾਲਾਂ ਚੱਲ ਰਹੇ ਹਾਂ, ਇਹ ਚਾਲਾਂ ਸਾਡੇ ਦਿਮਾਗ ਦੀਆਂ ਨੇ, ਇਹ ਸਾਡੇ ਮਨ ਦੀਆਂ ਨੇ, ਇਹ ਇਸ ਦੁਨੀਆਂਦਾਰੀ ਦੀਆਂ ਨੇ। ਪਰ ਉਹ ਕੁਦਰਤ ਜੋ ਹੈ, ਉਸਨੇ ਤੇ ਉਹ ਚਾਲਾਂ ਆਪਣੇ ਅਧੀਨ ਨਹੀਂ ਰੱਖੀਆਂ। ਇਹ ਦੁਨੀਆਂਦਾਰੀ ਦੇ ਉਲਝੇਵਿਆਂ ਵਿੱਚੋਂ ਅਸੀਂ ਆਪਣੇ ਆਪ ਨੂੰ ਬੈਸਟ ਪ੍ਰੂਫ ਕਰਨ ਦੇ ਲਈ ਚੀਜ਼ਾਂ ਕਰਦੇ ਹਾਂ। ਕਹਿੰਦੇ ਇਹ ਦੁਨੀਆਂਦਾਰੀ ਜੋ ਹੈ, ਇਹ ਇੱਕ ਨਕਾਬ ਪਹਿਨ ਕੇ ਦੇਖਣ ਦੀ ਹੈ, ਜਿਸ ਨੂੰ ਤੁਸੀਂ ਨੰਗੇ ਮੂੰਹ ਦੇਖ ਲਿਆ। ਬੜੇ ਵਧੀਆ ਕਿਸੇ ਨੇ ਲਿਖਿਆ ਏ ਕਿ ਨਕਾਬ ਪਹਿਨ ਕੇ ਇਹ ਦੁਨੀਆ ਮਹਿਸੂਸ ਕੀਤੀ ਜਾ ਸਕਦੀ ਹੈ। ਜੇ ਤੁਸੀਂ ਨੰਗੇ ਮੂੰਹ ਇਹ ਦੁਨੀਆ ਜਿਊਣ ਲੱਗ ਪਏ ਤਾਂ ਹਰ ਕੋਈ ਤੁਹਾਨੂੰ ਨੋਚ ਡਾਲਦਾ ਹੈ। ਇਹ ਸੱਚਾਈ ਵੀ ਹੈ, ਇਹ ਸੱਚਾਈ ਵੀ ਹੈ। ਦੇ ਕੇ ਤਾਂ ਦੇਖੋ ਆਪਣੇ ਭੇਤ ਕਿਸੇ ਨੂੰ। ਕਈ ਵਾਰੀ ਤੁਸੀਂ ਪੜ੍ਹਿਆ ਹੋਣਾ, ਗੱਡੀਆਂ ਪਿੱਛੇ ਲਿਖਿਆ ਹੁੰਦਾ ਬਚੋ ਆਪਣਿਆਂ ਤੋਂ। ਤੇ ਕੌਣ ਕੌਣ ਕਿਸੇ ਦਾ ਨੁਕਸਾਨ ਕਰਦਾ ਹੈ? ਕੀ ਲੈਣਾ ਕਿਸੇ ਚੌਥੇ ਨੇ ਤੁਹਾਡੇ ਕੋਲੋਂ? ਦੱਸੋ ਕੀ ਲੈਣਾ ਉਸਨੇ? ਕੁਝ ਵੀ ਨਹੀਂ। ਮਾਰਦੇ ਤੇ ਹਮੇਸ਼ਾ ਭੇਤੀ ਹੁੰਦੇ ਆ, ਭੇਤੀ ਹੀ ਮਾਰਦੇ ਆ, ਆਪਾਂ ਜਾਣਦੇ ਆ। ਤੇ ਹਮੇਸ਼ਾ ਆਪਣਿਆਂ ਨੂੰ ਆਪਣੇ ਹੀ ਖਾਂਦੇ ਆ, ਆਪਣੇ ਹੀ ਨੁਕਸਾਨ ਕਰਦੇ ਆ, ਆਪਣੇ ਹੀ ਦੁੱਖ ਦਿੰਦੇ ਆ, ਆਪਣੇ ਹੀ ਮੁਸੀਬਤਾਂ ਦਾ ਕਾਰਨ ਬਣਦੇ ਆ। ਕਿਉਂ? ਕਿਉਂਕਿ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੋਈ ਨਾ ਕੋਈ ਇੱਕ ਦੂਜੇ ਨੂੰ ਬੇਵਕੂਫ ਬਣਾਉਣ 'ਚ ਲੱਗਿਆ ਹੋਇਆ ਹੈ। ਜੇ ਹੁਣ ਆਪਾਂ ਦੇਖੀਏ ਕਿ ਚੌਥੇ ਤੋਂ ਕਿਸੇ ਨੇ, ਜਿੱਦਾਂ ਹੁਣ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਇਹ ਤਾਂ ਅਣਜਾਣੇ 'ਚ ਜਾਂ ਪਰੇਸ਼ਾਨੀ ਇੱਦਾਂ ਹੋ ਗਈ, ਜਾਂ ਉਹ ਸਾਡੇ ਨਾਲ ਇੱਦਾਂ ਕਰਦਾ, ਜਾਂ ਸਾਡੇ ਨਾਲ ਇੱਦਾਂ ਹੋ ਜਾਂਦਾ। ਇਹ ਠੀਕ ਹੈ, ਓਕੇ, ਇਹ ਦੁਨੀਆਂਦਾਰੀ ਹੈ। ਕਈ ਤਰੀਕਿਆਂ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਸਹੀ ਜਿਊਣ ਦੇ ਲਈ ਯਤਨ ਕਰਦੇ ਹਾਂ। ਠੀਕ ਹੈ ਬਾਈ, ਹਰ ਤਰੀਕਾ ਤੁਹਾਡੇ ਲਈ ਸਹੀ ਹੈ, ਜਿਵੇਂ ਮਰਜ਼ੀ ਤੁਸੀਂ ਆਪਣੀ ਜ਼ਿੰਦਗੀ ਨੂੰ ਅੱਗੇ ਲੰਘਾਉਣ ਦੇ ਲਈ ਜੋ ਮਰਜ਼ੀ ਕਰੋ, ਜੋ ਮਰਜ਼ੀ ਕਰੋ, ਪਰ ਇਹ ਤਾਂ ਸੋਚੋ, ਕਦੇ ਇਹ ਸੋਚੋ ਕਿ ਜੋ ਤੁਹਾਡੇ 'ਤੇ ਭਰੋਸਾ ਕਰ ਰਿਹਾ ਹੈ, ਜੇ ਕੱਲ੍ਹ ਨੂੰ ਤੁਸੀਂ ਉਸ ਦੀ ਜਗ੍ਹਾ 'ਤੇ ਹੋਵੋ ਤੇ ਤੁਹਾਡੇ ਨਾਲ ਕੀ ਬੀਤੇ। ਕਦੇ ਵੀ ਉਹ ਗੱਲ ਕਹਿਣ ਤੋਂ ਪਹਿਲਾਂ, ਉਹ ਕੰਮ ਕਰਨ ਤੋਂ ਪਹਿਲਾਂ, ਉਹ ਚੀਜ਼ ਹੋਣ ਤੋਂ ਪਹਿਲਾਂ ਇਹ ਦਿਮਾਗ ਵਿੱਚ ਰੱਖਿਆ ਕਰੋ, ਜੋ ਅਸੀਂ ਕਰ ਰਹੇ ਹਾਂ ਕਿਸੇ ਨਾਲ, ਕੱਲ੍ਹ ਨੂੰ ਅਗਰ ਸਾਡੇ ਨਾਲ ਹੋਵੇ ਤਾਂ ਕਿੱਦਾਂ ਦਾ ਮਹਿਸੂਸ ਹੋਵੇਗਾ। ਪਰ ਇਹ ਜਦੋਂ ਤੁਸੀਂ ਸੋਚ ਲਿਆ ਤਾਂ ਤੁਸੀਂ ਉਸ ਮੁਸੀਬਤ ਤੋਂ ਬਚ ਗਏ, ਤੇ ਜੇ ਤੁਸੀਂ ਇਹ ਨਹੀਂ ਸੋਚਿਆ ਤਾਂ ਸਮਝੋ ਹਰ ਦੂਜੇ ਪਹਿਰ 'ਤੇ, ਯਾਨੀ ਅਗਲੀ ਪੀੜ੍ਹੀ 'ਚ ਉਹ ਚੀਜ਼ ਤੁਹਾਨੂੰ ਦੇਖਣ ਨੂੰ ਮਿਲ ਜੇਗੀ, ਉਹ ਚੀਜ਼ ਹੋਵੇਗੀ ਹੀ ਹੋਵੇਗੀ।
ਉਹੀ ਗੱਲ ਕਿ ਦੁਨੀਆ ਗੋਲ ਕਿਉਂ ਹੈ? ਚੌਰਸ ਹੁੰਦੀ ਤਾਂ ਮੋੜ ਮੁੜ ਜਾਂਦਾ, ਉਹਨੂੰ ਪਿਛਲਾ ਮੋੜ ਨਾ ਦਿਖਦਾ। ਗੋਲ ਦਾ ਮਤਲਬ ਹੈ ਕਿ ਜਿੱਥੇ ਮਰਜ਼ੀ ਜਾਓ, ਮੁੜ ਕੇ ਉੱਥੇ ਹੀ ਆਉਣਾ ਹੈ। ਇਹ ਸੱਚਾਈ ਆ, ਇਹ ਸਹੀ ਆ। ਇਹ ਜਿਹੜੀ ਜਿਹੜੀਆਂ ਚੀਜ਼ਾਂ ਅਸੀਂ ਇਸ ਦੁਨੀਆਂਦਾਰੀ ਲਈ ਕਰਦੇ ਹਾਂ, ਉਹ ਇੱਥੇ ਹੀ ਰਹਿ ਜਾਣੀਆਂ। ਆਪਾਂ ਕੋਈ ਸਿੱਖਿਆ ਨਹੀਂ ਦੇ ਰਹੇ ਤੁਹਾਨੂੰ। ਦੇਖੋ ਜੀ, ਆਪਾਂ ਕੋਈ ਸਿੱਖਿਆ ਨਹੀਂ ਦੇ ਰਹੇ, ਆਪਾਂ ਤੁਹਾਨੂੰ ਕਲੀਅਰ ਇੱਕ ਦੁਨੀਆਂਦਾਰੀ ਦੀ ਗੱਲ ਕਰਦੇ ਪਏ ਹਾਂ ਕਿ ਕੋਈ ਵੀ ਚੀਜ਼ ਤੋਂ ਤੁਸੀਂ ਕਰ ਰਹੇ ਹੋ, ਸਭ ਸਹੀ ਆ, ਸਭ ਸਹੀ ਆ, ਕਰੋ ਜੋ ਮਰਜ਼ੀ ਕਰੋ। ਇਨਸਾਨ ਨੂੰ ਪਰਮਾਤਮਾ ਨੇ ਅਲੱਗ-ਅਲੱਗ ਬਣਾਇਆ, ਅਲੱਗ-ਅਲੱਗ ਤਰ੍ਹਾਂ ਦੀ ਸੋਚ ਦਿੱਤੀ ਹੈ, ਅਲੱਗ-ਅਲੱਗ ਤਰ੍ਹਾਂ ਦੇ ਕੰਮ ਦਿੱਤੇ ਆ, ਜੋ ਮਰਜ਼ੀ ਕਰੋ, ਪਰ ਇਹ ਜ਼ਰੂਰ ਸੋਚਣਾ ਚਾਹੀਦਾ ਹੈ, ਨਹੀਂ ਕਰਮ ਤੇ ਅੱਛੇ ਕਰਨੇ ਚਾਹੀਦੇ ਆ। ਕਰਮ ਤੇ ਨੀਅਤ, ਨੀਅਤ ਨੀਅਤ ਕੀ ਹੈ? ਹੁਣ ਦੇਖੋ, ਇੱਕ ਸਮੁੰਦਰ ਹੈ ਭਰਿਆ ਹੋਇਆ ਹੈ, ਠੀਕ ਹੈ, ਓਕੇ ਹੈ। ਸਮੁੰਦਰ ਚੋਂ ਬਾਲਟੀ ਨਿਕਲ ਗਈ, ਕਿਸੇ ਨੂੰ ਕੋਈ ਫਰਕ ਨਹੀਂ ਪਿਆ, ਪਰ ਬਾਲਟੀ ਦੇ ਵਿੱਚੋਂ ਜੋ ਤੁਸੀਂ ਜੱਗ ਭਰਨਾ ਤਾਂ ਬੜਾ ਫਰਕ ਪੈਣਾ। ਸਮਝ ਗਏ ਨਾ? ਬਾਲਟੀ ਚੋਂ ਜਦੋਂ ਜੱਗ ਭਰਿਆ ਜਾਊਗਾ ਤਾਂ ਫਰਕ ਪਊਗਾ ਨਾ, ਪਰ ਸਮੁੰਦਰ ਚੋਂ ਬਾਲਟੀ ਭਰਨ ਨਾਲ ਕਿਸੇ ਨੂੰ ਫਰਕ ਨਹੀਂ ਪੈਣਾ। ਤਾਂ ਇਸ ਕਰਕੇ ਚੀਜ਼ਾਂ ਤੇ ਚਾਲਾਂ ਉੱਥੇ ਚੱਲੋ ਜਿੱਥੇ ਫਰਕ ਨਹੀਂ ਪੈਂਦਾ। ਜਿੱਥੇ ਫਰਕ ਪੈਂਦਾ ਏ, ਉਹ ਫਰਕ ਉਹ ਫਰਕ ਉਸਦਾ ਦੁੱਖ ਕਿਤੇ ਨਾ ਕਿਤੇ ਤੁਹਾਡੀ ਜ਼ਿੰਦਗੀ ਨੂੰ ਉਹ ਹਾਲ ਲੈ ਬੈਠਦੀ ਹੈ। ਅੱਗੇ ਸਿਆਣੇ ਕਹਿੰਦੇ ਹੁੰਦੇ ਸੀ ਕਿ ਔਤ ਦੀ ਚੀਜ਼ ਨਹੀਂ ਲੈਣੀ ਚਾਹੀਦੀ। ਕਿਉਂ ਨਹੀਂ ਲੈਣੀ ਚਾਹੀਦੀ ਬਈ? ਚੀਜ਼ ਤਾਂ ਚੀਜ਼ ਹੈ। ਕਿਤੇ ਨਾ ਕਿਤੇ ਤਾਂ ਇਸਦਾ ਅਸਰ ਸਹੀ ਸੀ, ਕਿਉਂਕਿ ਉੱਥੇ ਹਾ ਹੁੰਦੀ ਸੀ, ਉੱਥੇ ਹੌਕਾ ਹੁੰਦਾ ਸੀ, ਇਸ ਕਰਕੇ ਇਹ ਚੀਜ਼ ਸਹੀ ਸੀ ਸਿਆਣਿਆਂ ਦੀ। ਕਿਉਂਕਿ ਦੇਖੋ, ਆਪਾਂ ਕਹਿ ਦਿੰਦੇ ਹਾਂ ਕਿ ਚੀਜ਼ ਤਾਂ ਚੀਜ਼ ਹੀ ਹੈ, ਜਿਹਦੀ ਮਰਜ਼ੀ ਹੋਈ। ਹੋਈ ਕਿਉਂ ਬਈ? ਜਿਸ ਜਗ੍ਹਾ 'ਤੇ ਹੌਕਾ ਹੋਵੇ, ਜਿਸ ਜਗ੍ਹਾ 'ਤੇ ਹੋਵੇ ਕਿ ਲੈ ਸਾਡਾ ਹੁੰਦਾ ਕੋਈ ਸਾਂਭਦਾ, ਤਾਂ ਇਹ ਹੁਣ ਇਹਨੂੰ ਜਾਣੀਏ, ਨੀਅਤ ਉੱਥੇ ਹੀ ਰਹਿ ਗਈ, ਤਾਂ ਉਹ ਕਿੱਥੋਂ ਫਲ ਜੂ? ਸਹੀ ਸੀ ਸਿਆਣੇ, ਸਿਆਣੇ ਐਵੇਂ ਥੋੜ੍ਹਾ ਸੀ, ਸਮਝਦਾਰ ਸੀ। ਤਾਂ ਤੁਸੀਂ ਵੀ ਬਹੁਤ ਸਮਝਦਾਰ ਹੋ। ਤਾਂ ਇਸ ਕਰਕੇ ਕਦੇ ਵੀ ਉਹ ਅੱਗੇ ਪਹਿਲਾਂ ਕਹਿੰਦੇ ਹੁੰਦੇ ਸੀਗੇ, ਇੱਕ ਕਹਾਵਤ ਸੀ ਕਿ ਦਸ ਘਰ ਤਾਂ ਚੜੇਲ ਛੱਡ ਜਾਂਦੀ ਹੈ, ਹੈ ਨਾ? ਤਾਂ ਇਸ ਕਰਕੇ ਇਹ ਠੀਕ ਹੈ ਕਿ ਆਪਣੇ ਨੁਕਸਾਨ ਕਰਦੇ, ਪਰ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪਣਿਆਂ ਨਾਲ ਕੀਤੀਆਂ ਹੋਈਆਂ ਚਾਲਾਂ ਤੁਹਾਨੂੰ ਆਪਣਿਆਂ ਦੁਆਰਾ ਹੀ ਨੁਕਸਾਨ ਪਹੁੰਚਾਉਂਦੀਆਂ ਨੇ। ਅਤੇ ਉਹ ਭਾਵੇਂ ਧੀ ਹੋਵੇ, ਫਿਰ ਭਾਵੇਂ ਪੁੱਤ ਹੋਵੇ, ਭਾਵੇਂ ਭਰਾ ਹੋਵੇ, ਭਾਵੇਂ ਭੈਣ ਹੋਵੇ, ਫਿਰ ਆਪਣਾ ਖੂਨ ਬਣ ਕੇ ਆਉਂਦੀਆਂ ਨੇ ਅਤੇ ਪਰ ਪਰੇਸ਼ਾਨੀਆਂ ਦਿੰਦੀਆਂ ਨੇ। ਫਿਰ ਅਸੀਂ ਕਹਿੰਦੇ ਹਾਂ, ਲੈ ਭਾਈ ਅਸੀਂ ਤਾਂ ਇਹਦਾ ਬੁਰਾ ਨਹੀਂ ਕੀਤਾ, ਅਸੀਂ ਤਾਂ ਇਹਦਾ ਚੰਗਾ ਕੀਤਾ, ਖੌਰੇ ਕਿਹੜੇ ਕਰਮਾਂ ਦਾ ਫਲ ਹੈ। ਫਿਰ ਇਹ ਕਹਿ ਕੇ ਅਸੀਂ ਪੱਲਾ ਝਾੜ ਦਿੰਦੇ ਹੂੰ। ਤਾਂ ਚਲੋ ਉਹੀ ਗੱਲ, ਸਮੁੰਦਰ 'ਚੋਂ ਬਾਲਟੀਆਂ ਭਾਵੇਂ ਦੋ ਭਰ ਲਓ, ਪਰ ਬਾਲਟੀ 'ਚੋਂ ਜੱਗ ਨਹੀਂ ਭਰਨਾ ਕਦੇ। ਓਕੇ ਆ? ਇਸ ਤਰ੍ਹਾਂ ਪਰੇਸ਼ਾਨੀਆਂ ਵੱਧਦੀਆਂ ਨੇ। ਸਿਤਾਰੇ ਸਹੀ ਰੱਖਣੇ ਆ, ਗ੍ਰਹਿ ਸਹੀ ਰੱਖਣੇ ਆ। ਜਿਸ ਨੇ ਆਪਣਾ ਚੰਦਰ ਸਾਂਭ ਲਿਆ, ਮੰਗਲ ਸਾਂਭ ਲਿਆ, ਸੂਰਜ ਸਾਂਭ ਲਿਆ, ਯਾਨੀ ਕਿ ਆਪਣੀ ਮਾਂ ਸਾਂਭ ਲਈ ਜਿਸ ਦੁਆਰਾ ਅਸੀਂ ਦੁਨੀਆ 'ਚ ਆਏ ਹਾਂ, ਪਿਓ ਸਾਂਭ ਲਿਆ, ਸੂਰਜ ਸਾਂਭ ਲਿਆ, ਤਾਂ ਉੱਤੇ ਬੈਠਾ ਹੋਇਆ ਸੂਰਜ ਦੀ ਰੋਸ਼ਨੀ, ਪ੍ਰਕਾਸ਼ ਤੁਹਾਨੂੰ ਹਰ ਚੀਜ਼ ਦਿੰਦਾ ਹੈ, ਹੈ ਨਾ? ਮਨੋਬਲ ਹੀ ਬੜਾ ਹੈ।
ਮਨੋਬਲ ਹੀ ਬੜਾ ਹੈ। ਗੱਲ ਤੇ ਸਾਰੀ ਮਨ ਦੀ ਹੈ ਨਾ, ਬਸ ਮਨ ਮਜ਼ਬੂਤ ਹੈ। ਧੀ ਧੀ ਹੋਵੇ, ਪੁੱਤ ਹੋਵੇ, ਔਲਾਦ ਹੋਵੇ, ਤੇ ਜਦੋਂ ਅਸੀਂ ਅੱਛੇ ਕਰਮ ਕੀਤੇ ਆ ਤਾਂ ਉਹਨਾਂ ਦਾ ਸਾਥ ਹੋਵੇ ਤਾਂ ਸਮਝੋ ਫਿਰ ਜ਼ਿੰਦਗੀ ਸਵਰਗ ਹੀ ਹੈ। ਤੇ ਚਲੋ ਚਾਰ ਦਿਨ ਹੈ, ਬੜੇ ਖੁਸ਼ ਹੋ ਕੇ ਕੱਟਣੇ ਆ। ਦਿਨ ਦੀ ਸ਼ੁਰੂਆਤ ਬੜੀ ਸਾਰੀ ਸਮਾਈਲ ਨਾਲ ਕਰਿਆ ਕਰੋ। ਕਰਜ਼ਾ ਥੋੜ੍ਹਾ ਦੇਣਾ ਕਿਸੇ ਦਾ, ਇਕੱਲੇ ਆਏ ਆ ਇਕੱਲੇ ਹੀ ਜਾਣਾ ਹੈ। ਇਹ ਇਹ ਪੜਾਅ ਨੇ ਜ਼ਿੰਦਗੀ ਦੇ, ਚੱਲਦੇ ਰਹਿੰਦੇ ਆ, ਪਰ ਖੁਸ਼ ਰਹਿਣਾ ਸਭ ਤੋਂ ਜ਼ਿਆਦਾ ਜ਼ਰੂਰੀ ਆ। ਓਕੇ ਆ। ਤੇ ਚਲੋ ਆਪਾਂ ਗੱਲ ਕਰਾਂਗੇ ਅੱਜ ਤਿੰਨ ਅੱਠ ਵੀਹ ਸੌ ਚੌਵੀ ਦਿਨ ਸ਼ਨੀਵਾਰ ਦੀ ਚਤੁਰਥੀ ਤਿਥੀ ਹੈ, ਸ਼ਾਮ ਨੂੰ ਤਿੰਨ ਵੱਜ ਕੇ ਬਵੰਜਾ ਮਿੰਟ ਤੱਕ। ਉਸ ਤੋਂ ਬਾਅਦ ਜੋ ਦੂਸਰਾ ਪੱਖ ਸ਼ੁਰੂ ਹੋ ਜਾਏਗਾ, ਪੁਨਰਵਸੂ ਨਕਸ਼ਤਰ ਚੱਲੇਗਾ। ਪੱਖ ਕਿਹਦਾ? ਮੱਸਿਆ ਦਾ। ਸਾਢੇ ਤਿੰਨ ਵਜੇ ਤੋਂ ਬਾਅਦ, ਤਿੰਨ ਬਵੰਜਾ ਤੋਂ ਬਾਅਦ ਮੱਸਿਆ ਦਾ ਪੱਖ। ਕਰਕ ਰਾਸ਼ੀ ਵਿੱਚ ਚੰਦਰਮਾ ਚਾਰ ਨੰਬਰ ਦੀ ਰਾਸ਼ੀ ਵਿੱਚ ਪੁਨਰਵਸੂ ਨਕਸ਼ਤਰ ਚੱਲਿਆ। ਪੁਨਰਵਸੂ ਨਕਸ਼ਤਰ ਤਕਰੀਬਨ ਇੱਕ ਵੱਜ ਕੇ ਸੌਰੀ ਗਿਆਰਾਂ ਵੱਜ ਕੇ ਬਾਰਾਂ ਕੁ ਵਜੇ ਤੱਕ ਕਹਿ ਸਕਦੇ ਆਪਾਂ ਪੁਨਰਵਸੂ ਨਕਸ਼ਤਰ, ਤੇ ਉਸ ਤੋਂ ਬਾਅਦ ਪੁਸ਼ਿਆ ਨਕਸ਼ਤਰ, ਸ਼ਨੀ ਦਾ ਨਕਸ਼ਤਰ ਚੱਲੇਗਾ। ਗ੍ਰਹਿਾਂ ਦੇ ਮੁਤਾਬਕ ਕਰਕ ਰਾਸ਼ੀ ਵਿੱਚ ਪਹਿਲਾਂ ਤੋਂ ਚੱਲ ਰਿਹਾ ਸੂਰਜ, ਭਾਵੇਂ ਕਿ ਮੱਸਿਆ ਦਾ ਪੱਖ ਸ਼ਾਮ ਨੂੰ ਸ਼ੁਰੂ ਹੋਣਾ ਹੈ, ਪਰ ਸੂਰਜ ਚੰਦਰ ਦੀ ਯੁਤੀ ਤਕਰੀਬਨ ਸਵੇਰ ਤੋਂ ਹੀ ਬਣ ਗਈ ਹੈ। ਸੂਰਜ ਚੰਦਰ ਦੀ ਯੁਤੀ ਸਵੇਰ ਤੋਂ ਬਣ ਗਈ ਹੈ, ਥੋੜਾ ਡਾਰਕ ਹੋ ਗਏ। ਸੂਰਜ ਤੇ ਚੰਦਰ ਮਤਲਬ ਮੱਸਿਆ, ਹਨਾ? ਤਾਂ ਮੱਸਿਆ ਦੀ ਜੋ ਸਥਿਤੀ ਹੈ, ਇਸ ਮੁਤਾਬਕ ਸਿਤਾਰਿਆਂ ਦੇ ਹਿਸਾਬ ਨਾਲ ਆਪਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਕਿਵੇਂ ਦਾ ਜਾਏਗਾ ਅੱਜ ਦਾ ਦਿਨ। ਮੇਸ਼ ਰਾਸ਼ੀ ਦੇ ਲਈ ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਈਏ ਜੀ, ਅੱਜ ਸ਼ਨੀਵਾਰ ਵਾਲੇ ਦਿਨ ਸਾਢੇ ਨੌ, ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਰਾਹੂ ਕਾਲ ਦਾ ਟਾਈਮ ਰਹੇਗਾ। ਸਿਤਾਰਿਆਂ ਮੁਤਾਬਕ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਦੇ ਲਈ ਚੰਦਰ ਸੂਰਜ ਦੀ ਯੁਤੀ ਜੋ ਹੈ ਕਰਕ ਰਾਸ਼ੀ ਵਿੱਚ ਬਣੀ ਹੋਈ ਹੈ। ਨਕਸ਼ਤਰ ਪੁਨਰਵਸੂ ਮਿੱਤਰ ਹੈ, ਤਾਂ ਕਿਸਮਤ ਦਾ ਪੂਰਾ ਸਾਥ ਮਿਲਣ ਵਾਲਾ ਹੈ। ਭੱਜ ਨੱਠ ਅੱਜ ਜ਼ਿਆਦਾ ਕਰਨੀ ਪੈਣੀ ਹੈ ਤੁਹਾਨੂੰ। ਬਾਣੀ 'ਚ ਮਿਠਾਸ ਰੱਖ ਕੇ ਕੀਤੇ ਕੰਮ ਸਾਰੇ ਹੀ ਸਫਲ ਹੋ ਜਾਣਗੇ। ਕੇਸਰ ਤੇ ਹਲਦੀ ਮੱਥੇ ਤੇ ਲਗਾ ਲਓ, ਵਧੀਆ। ਸ਼ਨੀਵਾਰ ਦਾ ਦਿਨ ਹੈ, ਇੱਕ ਨਾਰੀਅਲ ਲੈ ਕੇ ਜਲ ਪ੍ਰਵਾਹ ਕਰ ਦਿਓ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਮੰਗਲ ਤੇ ਬ੍ਰਹਿਸਪਤ ਲਗਨ ਵਿੱਚ ਚੱਲਦੇ ਪਏ ਆ। ਤੁਹਾਡੇ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਜੋ ਸ਼ਨੀ ਦਾ ਨਕਸ਼ਤਰ ਹੈ ਉਹ ਮਿੱਤਰ ਹੈ, ਇਸ ਕਰਕੇ ਗਿਆਰਾਂ ਵਜੇ ਤੋਂ ਬਾਅਦ ਕੀਤੀ ਗਈ ਡੀਲ ਤੇ ਕੰਮ ਤੁਹਾਡੇ ਸਕਸੈਸ ਦੇਣਗੇ। ਹਿੰਮਤ ਬਣੀ ਰਹੇਗੀ, ਕੌਨਫੀਡੈਂਸ। ਥੋੜਾ ਜਿਹਾ ਸਿਰ 'ਚ ਦਰਦ ਰਹਿ ਸਕਦਾ ਹੈ, ਤਾਂ ਧੁੱਪ 'ਚ ਸਿਰ ਢੱਕ ਲਓ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਸਿਤਾਰੇ ਚੰਗੇ, ਸੂਰਜ ਚੰਦਰ ਬਣੇ ਦੂਸਰੇ ਦੂਸਰੇ ਘਰ ਯਾਨੀ ਧਨ ਸਥਾਨ ਵਿੱਚ। ਧਨ, ਪੈਸਾ, ਕੰਮ ਕਾਰ ਅੱਛਾ, ਪਰ ਵਾਣੀ ਦਾ ਤੱਤਾਪਣ ਰਿਸ਼ਤਿਆਂ ਨੂੰ ਖਰਾਬ ਕਰੇਗਾ। ਥੋੜਾ ਜਿਹਾ ਗੁੱਸੇ ਤੇ ਕੰਟਰੋਲ ਰੱਖੋ, ਇੱਕਦਮ ਪਾਰਾ ਵੱਧ ਰਿਹਾ, ਦੂਜਿਆਂ ਦੇ ਤੁਸੀਂ ਨੁਕਸ ਹੀ ਕੱਢੀ ਜਾ ਰਹੇ ਹੋ ਜੋ ਤੁਹਾਡੇ ਸਿਤਾਰਿਆਂ ਨੂੰ ਖਰਾਬ ਕਰਦੇ ਆ। ਦੁੱਧ ਮੱਥੇ ਤੇ ਲਾਣਾ ਜ਼ਰੂਰੀ ਹੋ ਗਿਆ ਤੇ ਪੰਛੀਆਂ ਨੂੰ ਸਤਨਾਜਾ ਪਾ ਦਿਓ। ਕੈਂਸਰ ਕਰਕ ਰਾਸ਼ੀ ਵਾਲੇ, ਸਿਹਤ ਥੋੜੀ ਜਿਹੀ ਖਰਾਬ ਰਹੇਗੀ। ਸਿਹਤ ਖਰਾਬ ਦੀ ਵਜ੍ਹਾ ਦੇ ਨਾਲ ਸਿਰ ਵਿੱਚ ਦਰਦ ਵੀ ਰਹੇਗਾ ਤੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਪਿਤਾ ਨਾਲ ਬਹਿਸਬਾਜ਼ੀ ਵੀ ਹੋ ਸਕਦੀ ਹੈ, ਵਜ੍ਹਾ ਕੋਈ ਵੀ ਹੋਵੇ। ਚਲੋ ਇਸ ਚੀਜ਼ ਤੋਂ ਤੇ ਤੁਸੀਂ ਬਚਣਾ ਹੈ, ਵਜ੍ਹਾ ਹੋਵੇ ਨਾ ਹੋਵੇ ਵੱਡਿਆਂ ਨਾਲ ਬਹਿਸਬਾਜ਼ੀ ਨਹੀਂ ਕਰੀਦੀ। ਗੁੜ ਅੱਜ ਤੁਸੀਂ ਬਿਲਕੁਲ ਨਹੀਂ ਖਾਣਾ ਤੇ ਮਾਂ ਦੇ ਪੈਰੀਂ ਹੱਥ ਲਗਾ ਲੈਣੇ ਆ। ਲਿਓ ਸਿੰਘ ਰਾਸ਼ੀ ਵਾਲੇ, ਸਿਤਾਰੇ ਸਿੰਘ ਰਾਸ਼ੀ ਵਾਲਿਆਂ ਦੇ ਵਾਹਨ ਨੁਕਸਾਨ ਵਾਲੇ, ਦਿਮਾਗੀ ਟੈਨਸ਼ਨ ਵਾਲੇ, ਉਲਝੇਵਿਆਂ ਵਾਲੇ, ਹਸਪਤਾਲ ਦੇ ਚੱਕਰ ਵਾਲੇ ਜਾਂ ਕਿਸੇ ਨਾ ਕਿਸੇ ਦੀ ਗੱਲ ਮਨ ਤੇ ਲਗਾਉਣ ਵਾਲੇ ਆ, ਕਿਉਂਕਿ ਸ਼ਨੀ ਦਾ ਨਕਸ਼ਤਰ ਚੱਲੇਗਾ ਗਿਆਰਾਂ ਵਜੇ ਤੋਂ ਬਾਅਦ, ਜੋ ਮਿੱਤਰ ਨਹੀਂ ਹੈ, ਸੱਤਵੇਂ ਖਾਨੇ ਵਿੱਚ ਹੈ, ਤਾਂ ਜੀਵਨ ਸਾਥੀ ਨਾਲ ਅੱਜ ਮਨਮੁਟਾਵ ਵੱਧ ਸਕਦਾ ਹੈ। ਤਾਂ ਕੀ ਕਰਨਾ ਤੁਸੀਂ ਅੱਜ? ਕੇਸਰੀ ਰੰਗ ਪਾਉਣਾ ਹੈ ਤੇ ਗੁੜ ਜਾਂ ਮਿੱਠਾ ਰਾਤ ਨੂੰ ਨਹੀਂ ਖਾਣਾ ਤੇ ਸਭ ਤੋਂ ਜ਼ਰੂਰੀ ਕੀ ਹੈ, ਕਬੂਤਰਾਂ ਨੂੰ ਦਾਣਾ ਪਾਓ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਨੇ ਅੱਜ ਮਿੱਠੀ ਰੋਟੀ ਬਣਾਉਣੀ ਹੈ, ਉਹ ਤੁਸੀਂ ਪੰਛੀਆਂ ਨੂੰ ਪਾ ਦੇਣੀ ਹੈ, ਤਾਂ ਹੀ ਬੁੱਧ ਸ਼ੁੱਕਰ ਦੀ ਯੁਤੀ ਬਾਰ੍ਹਵੇਂ ਸਥਾਨ ਵਿੱਚ ਸ਼ੁਭ ਫਲ ਦੇਵੇਗੀ, ਪਰ ਘਰ ਦੀ ਛੱਤ ਤੇ ਨਹੀਂ ਪਾਉਣਾ। ਨਾਲ ਹੀ ਜੋ ਗ੍ਰਹਿਾਂ ਦੇ ਮੁਤਾਬਕ ਸ਼ਨੀ ਦਾ ਨਕਸ਼ਤਰ, ਕਰਜ਼ਾ, ਬਿਮਾਰੀ ਤੋਂ ਤੁਹਾਨੂੰ ਥੋੜ੍ਹੀ ਜਿਹੀ ਰਾਹਤ ਮਿਲੇਗੀ, ਮੈਡੀਸਨ ਲੱਗਣੀ ਸ਼ੁਰੂ ਹੋ ਜਾਏਗੀ। ਕੋਸ਼ਿਸ਼ ਕਰਨੀ ਹੈ ਤੁਸੀਂ ਅੱਜ ਸ਼ਨੀਵਾਰ ਦਾ ਦਿਨ ਹੈ, ਕੀੜਿਆਂ ਦੇ ਪਾਉਣ ਤੇ ਤਿਲ ਚੌਲੀ ਪਾ ਦਿਓ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮੰਗਲ ਬ੍ਰਹਿਸਪਤ ਅੱਠਵੇਂ ਸਥਾਨ ਵਿੱਚ, ਸ਼ਨੀ ਦਾ ਨਕਸ਼ਤਰ ਮਿੱਤਰ, ਸੂਰਜ ਚੰਦਰ ਦੀ ਯੁਤੀ ਬਣੀ ਹੈ ਦਸਵੇਂ ਸਥਾਨ ਵਿੱਚ, ਸਭ ਦਾ ਸਾਥ ਸਾਥ ਤੇ ਕਿਸਮਤ ਵੱਲੋਂ ਅੱਛੇ ਲੋਕਾਂ ਦਾ ਸੰਬੰਧ ਵੀ ਵਧੇ ਹੋਏ ਆ। ਕੋਸ਼ਿਸ਼ ਕਰਨੀ ਹੈ ਵਿਦੇਸ਼ ਦੇ ਰਸਤੇ ਅਗਰ ਕੋਈ ਬੰਦ ਹੋਏ ਆ ਤਾਂ ਉਹ ਖੁੱਲ੍ਹ ਜਾਣ, ਤਾਂ ਉਹਦੇ ਲਈ ਤੁਸੀਂ ਅੱਜ ਬੱਚਿਆਂ ਨੂੰ ਫਲ ਦੇ ਦੇਣੇ ਆ ਤਾਂ ਕਿ ਸ਼ੁੱਕਰ ਬੁੱਧ ਵੀ ਅੱਛਾ ਤੇ ਕੋਈ ਪ੍ਰਾਪਰਟੀ ਦੀ ਨਵੀਂ ਡੀਲ ਅੱਛੀ ਹੋ ਜਾਏਗੀ। ਬੱਚੇ ਹੋ ਤੁਸੀਂ ਤਾਂ ਪੜ੍ਹਾਈ ਵਿੱਚ ਮਨ ਲੱਗੇਗਾ। ਆਉਣ ਵਾਲੇ ਹਫਤੇ ਦੀ ਪਲੈਨਿੰਗ, ਕਿਸੇ ਦੋਸਤ ਮਿੱਤਰਾਂ ਦੇ ਨਾਲ ਕਿਤੇ ਜਾਣਾ ਆਉਣਾ ਸ਼ੁਭ ਫਲ ਦੇ ਸਕਦਾ ਹੈ, ਠੀਕ ਹੈ। ਅਗਲੀ ਰਾਸ਼ੀ ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲੇ। ਵ੍ਰਿਸ਼ਚਿਕ ਰਾਸ਼ੀ ਦੇ ਲਈ ਸ਼ਨੀ ਦਾ ਨਕਸ਼ਤਰ ਜੋ ਹੈ ਉਹ ਤਕਰੀਬਨ ਤਕਰੀਬਨ ਮਿੱਤਰ ਹੀ ਹੈ, ਜੋ ਕਿ ਪਰੇਸ਼ਾਨੀਆਂ ਮਿੱਤਰ ਨਹੀਂ ਹੈ, ਸੌਰੀ, ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਜੋ ਚੇਂਜ ਆਫ ਪਲੇਸ ਕਰਾ ਰਿਹਾ, ਕੰਮਕਾਰ ਜਗ੍ਹਾ ਚੇਂਜ ਹੋ ਸਕਦੀ ਹੈ। ਪਰ ਜੋ ਪਹਿਲਾਂ ਬ੍ਰਹਿਸਪਤ ਦਾ ਨਕਸ਼ਤਰ ਚੱਲ ਰਿਹਾ ਉਹ ਮਿੱਤਰ ਹੈ, ਤਾਂ ਗਿਆਰਾਂ ਬਾਰਾਂ ਵਜੇ ਤੱਕ ਸਾਰੇ ਕੰਮ ਆਪਣੇ ਨਿਬੇੜ ਲਓ ਤੇ ਕੋਈ ਵੀ ਕੰਮ ਕੱਲ੍ਹ ਤੇ ਨਾ ਟਾਲੋ ਤੇ ਕੋਸ਼ਿਸ਼ ਕਰੋ ਕਿ ਅੱਜ ਕਾਲਾ ਨੀਲਾ ਰੰਗ ਵੀ ਨਹੀਂ ਪਾਉਣਾ। ਸ਼ਨੀਵਾਰ ਦਾ ਦਿਨ ਹੈ, ਮਿੱਠਾ ਬਦਾਨਾ ਲੈ ਕੇ ਸ਼ਨੀ ਮੰਦਰ ਜਾਂ ਭੈਰੋ ਮੰਦਰ ਜਾਂ ਤੁਸੀਂ ਹਨੂੰਮਾਨ ਜੀ ਦੇ ਰੱਖ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਜੋ ਹੈ ਨਕਸ਼ਤਰ ਦੇ ਹਿਸਾਬ ਨਾਲ ਤਕਰੀਬਨ ਤਕਰੀਬਨ ਦੁਪਹਿਰ ਤੱਕ ਸਮਾਂ ਬਿਹਤਰੀ ਵਾਲਾ ਰਹੇਗਾ। ਵਿਰੋਧੀ ਕੋਈ ਨੁਕਸਾਨ ਨਹੀਂ ਕਰ ਪਾਉਣਗੇ। ਆਉਣ ਵਾਲੇ ਕੱਲ੍ਹ ਨੂੰ ਲੈ ਕੇ ਚਿੰਤਾਵਾਂ ਬਣੀਆਂ ਹੋਈਆਂ ਨੇ, ਪਰ ਨਾਲ ਹੀ ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਆਪਣੇ ਮਨ ਨੂੰ ਸਮਝਾ ਲਵੋਗੇ, ਕੋਈ ਉਲਝੇਵਾਂ ਨਹੀਂ ਰਵੇ, ਠੀਕ ਹੈ। ਕੋਸ਼ਿਸ਼ ਕਰਨੀ ਅੱਜ ਪੀਲਾ ਰੰਗ ਪਾਓ ਤੇ ਹਲਦੀ ਪਾ ਕੇ ਇਸ਼ਨਾਨ ਕਰੋ। ਅਗਲੀ ਰਾਸ਼ੀ ਕੈਪਰੀਕੌਨ ਮਕਰ ਰਾਸ਼ੀ ਵਾਲੇ। ਮਕਰ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ ਦਿਮਾਗੀ ਉਲਝੇਵੇਂ ਵਧਾਉਣ ਵਾਲੇ ਆ। ਸੂਰਜ ਚੰਦਰ ਸੱਤਵੇਂ ਸਥਾਨ ਵਿੱਚ ਹੈ, ਇਮੋਸ਼ਨਲ ਹੋ ਰਹੇ ਹੋ ਤੁਸੀਂ ਆਪਣੇ ਪਰਿਵਾਰ ਨੂੰ ਲੈ ਕੇ, ਪਰਿਵਾਰ ਦੀ ਸਿਹਤ ਨੂੰ ਲੈ ਕੇ। ਨਾਲ ਹੀ ਜੋ ਮੰਗਲ ਤੇ ਬ੍ਰਹਿਸਪਤ ਸੋਚਿਤ ਸਥਾਨ ਵਿੱਚ ਨੇ, ਤਾਂ ਹਰ ਤਰ੍ਹਾਂ ਨਾਲ ਕੀਤੇ ਯਤਨ ਸਰਕਾਰੀ ਦਰਬਾਰੇ ਨੇਮ ਫੇਮ ਵਿੱਚ ਵਾਧਾ ਕਰਨਗੇ। ਦੋਸਤ ਮਿੱਤਰਾਂ ਤੇ ਭਰੋਸਾ ਜ਼ਿਆਦਾ ਨਹੀਂ ਕਰਨਾ ਤੇ ਰਾਤ ਨੂੰ ਸਫੇਦ ਚੀਜ਼ ਦਾ ਸੇਵਨ ਵੀ ਨਹੀਂ ਕਰਨਾ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਕੁੰਭ ਰਾਸ਼ੀ ਦੇ ਲਈ ਥੋੜ੍ਹੇ ਪੈਸੇ ਦੇ ਨੁਕਸਾਨ ਵਾਲੇ ਸਿਤਾਰੇ ਚੱਲ ਰਹੇ ਆ। ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰੋ, ਕਿਸੇ ਨੂੰ ਵੀ ਬਿਨਾਂ ਮੰਗੇ ਬਿਨਾਂ ਸਲਾਹ ਬਿਨਾਂ ਮੰਗੇ ਸਲਾਹ ਨਹੀਂ ਦੇਣੀ ਤੁਸੀਂ ਅੱਜ, ਠੀਕ ਹੈ। ਕੇਸਰ ਮੱਥੇ ਤੇ ਲਾ ਲੈਣਾ ਹੈ ਤੇ ਇੱਕ ਨਾਰੀਅਲ ਲੈ ਕੇ ਭੈਰੋਂ ਮੰਦਰ ਰੱਖ ਦੇਣਾ ਹੈ। ਪਾਇਸੇਜ਼ ਯਾਨੀ ਮੀਨ ਰਾਸ਼ੀ ਵਾਲੇ। ਮੀਨ ਰਾਸ਼ੀ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਮੀਨ ਰਾਸ਼ੀ ਲਈ ਜੋ ਸਿਤਾਰੇ ਚੱਲਦੇ ਪਏ ਆ ਉਸ ਮੁਤਾਬਕ ਕੁੰਭ ਰਾਸ਼ੀ ਦੇ ਲਈ ਤਾਂ ਚਲੋ ਸੂਰਜ ਚੰਦਰ ਛੇਵੇਂ ਸਥਾਨ ਵਿੱਚ ਸੀ ਤੇ ਨਕਸ਼ਤਰ ਸ਼ਨੀ ਦਾ ਆਏਗਾ ਤਾਂ ਮਿੱਤਰ ਹੈ ਤੇ ਕੰਮਕਾਰ ਚੱਲ ਪੈਣਗੇ, ਪਰ ਧਿਆਨ ਰੱਖਣਾ ਹੈ ਅੱਜ ਆਪਣੇ ਛੋਟੇ ਜਾਂ ਵੱਡੇ ਭਾਈ ਭੈਣ ਨਾਲ ਬਹਿਸਬਾਜ਼ੀ ਨਹੀਂ ਕਰਨੀ। ਪਾਇਸੇ ਯਾਨੀ ਮੀਨ ਰਾਸ਼ੀ ਦੇ ਲਈ ਸਿਤਾਰੇ ਜੋ ਨੇ, ਬ੍ਰਹਿਸਪਤ ਦੀ ਸਥਿਤੀ ਅੱਛੀ ਹੈ, ਆਪਣੇ ਮਿੱਤਰ ਮੰਗਲ ਨਾਲ ਹੈ, ਧਨ ਕੰਮਕਾਰ ਹਿੰਮਤ ਨਾਲ ਕਰਨ ਤੇ ਸਫਲਤਾ ਮਿਲ ਜਾਣੀ ਹੈ, ਕੋਈ ਨੁਕਸਾਨ ਨਹੀਂ ਹੋਣਾ। ਪ੍ਰਾਪਰਟੀ ਸੰਬੰਧੀ ਕੋਈ ਡੀਲ ਹੋਣ ਵਾਲੀ ਹੈ ਤੁਹਾਡੀ। ਅਗਰ ਕੋਈ ਤੁਸੀਂ ਨੌਕਰੀ ਕਰਦੇ ਹੋ ਤਾਂ ਕਿਸੇ ਦੀ ਮਦਦ ਨਾਲ ਕੰਮਕਾਰ ਚੇਂਜ ਕਰਨ ਲਈ, ਕੋਈ ਨਵਾਂ ਐਡੀਸ਼ਨ ਕਰਨ ਲਈ ਵੀ ਸਿਤਾਰੇ ਬਿਲਕੁਲ ਕਿਸਮਤ ਦੇ ਸਾਥ ਦੇ ਜਾਣਗੇ। ਕੀ ਕਰਨਾ ਜੀ ਤੁਸੀਂ ਅੱਜ? ਪਤਾਸੇ ਲੈ ਕੇ ਧਾਰਮਿਕ ਸਥਾਨ ਤੇ ਰੱਖ ਦੇਣੇ ਤੇ ਸਵੇਰ ਤੋਂ ਹੀ ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨੀ ਹੈ। ਦੁੱਧ ਮਲ ਕੇ ਨਹਾਉਣਾ ਨਹੀਂ ਭੁੱਲਣਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਕਿੱਦਾਂ ਚੀਜ਼ਾਂ ਨੂੰ ਸਹੀ ਕਰਕੇ ਅਸੀਂ ਆਪਣੇ ਦਿਨ ਨੂੰ ਬੈਸਟ ਬਣਾ ਸਕਦੇ ਹਾਂ। ਤੇ ਹੁਣ Vaastu Tip, ਵਾਸਤੂ ਦੇ ਮੁਤਾਬਕ ਆਪਾਂ ਵਸਤੂਆਂ ਨੂੰ ਸਹੀ ਜਗ੍ਹਾ ਤੇ ਹੋਣਾ ਹੀ ਵਾਸਤੂ ਕਹਾਉਂਦਾ ਹੈ। ਜੀ ਹਾਂ, ਕਈ ਵਾਰੀ ਅਸੀਂ ਆਪਣੇ ਘਰ ਵਿੱਚ ਕੋਈ ਚੀਜ਼ ਲਿਆਂਦੀ ਆ, ਕਈ ਵਾਰੀ ਅਸੀਂ ਸੁਣਦੇ ਹਾਂ, ਦੇਖਦੇ ਹਾਂ ਕਿ ਆਹ ਚੀਜ਼ ਇੱਥੇ ਰੱਖਣੀ ਸ਼ੁਭ ਹੈ, ਆਹ ਚੀਜ਼ ਇੱਥੇ ਕਰਨੀ ਸ਼ੁਭ ਹੈ। ਇੱਥੇ ਥੋੜ੍ਹਾ ਜਦੋਂ ਚੇਂਜ ਕਰਦੇ ਹੁੰਦੇ ਹੋ ਨਾ ਤਾਂ ਉਸਨੂੰ ਮਹਿਸੂਸ ਕਰਿਆ ਕਰੋ ਕਿ ਆਹ ਚੀਜ਼ ਇੱਥੇ ਕੀਤੀ ਸੀ, ਇਸ ਨਾਲ ਕਿ ਜਿਵੇਂ ਕਿ ਬੈੱਡ ਹੀ ਲਾ ਲਓ। ਕਈ ਵਾਰੀ ਹੁਣ ਅਸੀਂ ਸਫਾਈਆਂ ਕਰਦੇ ਕਰਦੇ ਕਿ ਅੱਜ ਬੈੱਡ ਇੱਧਰ ਲਾ ਲੈਂਦੇ ਹਾਂ, ਇੱਧਰ ਲਾ ਲੈਂਦੇ ਹਾਂ, ਇੱਧਰ ਲਾ ਲੈਂਦੇ ਹਾਂ। ਜਦੋਂ ਤੁਸੀਂ ਕੁਝ ਚੇਂਜ ਕਰਦੇ ਹੋ ਤਾਂ ਆਪਣੇ ਆਪ ਵਿੱਚ ਚੇਂਜ ਮਹਿਸੂਸ ਕਰਦੇ ਹੋ, ਤਾਂ ਇਹ ਸੋਚੋ ਕਿ ਹੁਣ ਥੋੜ੍ਹੇ ਕੁ ਦਿਨਾਂ ਤੋਂ ਇੱਧਰ ਨੂੰ ਸੌਂ ਰਹੇ ਹਾਂ ਤਾਂ ਕਿੱਦਾਂ ਮਹਿਸੂਸ ਹੁੰਦਾ ਹੈ, ਹੈ ਨਾ। ਹਰ ਦਿਸ਼ਾ ਹਰ ਕਿਸੇ ਲਈ ਸ਼ੁਭ ਨਹੀਂ, ਇਹ ਵੀ ਸਹੀ ਹੈ, ਇਹ ਸੱਚਾਈ ਆ। ਬ੍ਰਿਖ ਲਗਨ ਵਾਲੇ ਤੇ ਕੁੰਭ ਲਗਨ ਵਾਲੇ ਤੇ ਮਕਰ ਲਗਨ ਵਾਲੇ ਅਗਰ ਪੂਰਬ ਵੱਲ ਦਿਸ਼ਾ ਕਰਕੇ ਸਿਰ ਕਰਕੇ ਸੌਂਦੇ ਆ ਤਾਂ ਸੂਰਜ ਤਾਂ ਉਹਨਾਂ ਦੀ ਐਨਰਜੀ ਜੋ ਹੈ ਉਸਨੂੰ ਸੂਰਜ ਮਿੱਤਰ ਨਾ ਹੋਣ ਕਰਕੇ ਸਿਰ ਦੀਆਂ ਬਿਮਾਰੀਆਂ ਦੇ ਜਾਂਦਾ ਹੈ। ਤਾਂ ਹੁਣ ਸਾਰਿਆਂ ਲਈ ਦੱਖਣ ਦੀ ਦਿਸ਼ਾ ਸ਼ੁਭ ਹੁੰਦੀ ਹੈ, ਬਿਲਕੁਲ ਸਹੀ ਹੈ ਜੀ, ਹਰ ਕਿਸੇ ਲਈ ਦੱਖਣ ਪਾਸੇ ਸਿਰ ਕਰਕੇ ਸੌਣਾ ਸ਼ੁਭ ਹੈ, ਪਰ ਕਈ ਵਾਰੀ ਸਾਨੂੰ ਉਹ ਚੀਜ਼ਾਂ ਸੂਟ ਨਹੀਂ ਕਰਦੀਆਂ ਜੋ ਸਾਰਿਆਂ ਲਈ ਸਹੀ ਹੁੰਦੀਆਂ ਨੇ। ਤਾਂ ਤਰਕ ਦਾ ਮਤਲਬ, ਲੌਜਿਕ ਦਾ ਮਤਲਬ ਇਹੀ ਆ ਕਿ ਦੇਖੋ, ਕਰੋ, ਸਮਝੋ, ਸਮਝ ਕੇ ਉਸ ਚੀਜ਼ ਨੂੰ ਅਪਣਾਓ, ਅਪਣਾ ਕੇ ਉਸ ਦਾ ਰਿਜ਼ਲਟ ਦੇਖੋ ਤੇ ਫਿਰ ਉਸ ਨੂੰ ਦੁਬਾਰਾ ਪਰਿਵਰਤਨ ਕਰੋ। ਓਕੇ ਆ? ਚਲੋ ਸਮਝਦਾਰ ਹੋ ਤੁਸੀਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।